ਹੁਣ ਤੋਂ 2 ਘੰਟੇ ਪਹਿਲਾਂ ਇੱਕ ਬੰਦੇ ਨੇ ਇੱਥੇ ਰਾਸ਼ਨ ਵੰਡਦਾ ਕੋਈ ਬੰਦਾ ਫੜ ਲਿਆ। 2 ਘੰਟੇ ਬਾਅਦ ਜਿਹਨੇ ਫੜਿਆ ਉਹਨੂੰ ਫੜਨ ਆ ਜਾਂਦੇ ਆ। ਸੀ ਸਾਹਿਬ, ਉਹਨੂੰ ਠੁੱਡੇ ਮਾਰ ਰਹੇ ਸੀ ਬੰਦੇ ਨੂੰ, ਜਿਹਨੇ ਫੜਿਆ ਸੀ ਰਾਸ਼ਨ, ਉਹਨੂੰ ਇਹੋ ਜਿਹਾ ਹੈਵਾਨੀਅਤ ਵਾਲਾ ਕੰਮ ਕਰਦੇ ਪਏ ਸਾਹਿਬ।
ਜਿਹਨੇ ਸ਼ਿਕਾਇਤ ਕੀਤੀ ਸੀ।
ਤੇ ਆਵਾਈ ਉੱਤੇ ਵੇ ਯਾਰ, ਜਮਾਂ ਹੀ ਉਲਟੀ ਗੰਗਾ ਵਹਿੰਦੀ ਹੈ। ਕੰਪਲੇਂਟ ਇਲੈਕਸ਼ਨ ਕਮਿਸ਼ਨ ਨੂੰ ਕਰਾਂਗੇ, ਹੋਰ ਕਿਹਨੂੰ ਕਰਾਂਗੇ? ਇੱਥੇ ਕਿਹਨੂੰ ਕੰਪਲੇਂਟ ਕਰੇ ਤਾਂ ਕੌਣ ਸੁਣਵਾਈ ਕਰਦਾ ਸਾਹਿਬ?
ਲੁਧਿਆਣਾ ਪੱਛਮੀ ਜਿਮਨੀ ਚੋਣਾਂ ਤੋਂ ਪਹਿਲਾਂ ਜਵਾਹਰ ਨਗਰ ਵਿਖੇ ਮਾਹੌਲ ਜਿਹੜਾ ਵਾ ਭਖਦਾ ਹੋਇਆ ਨਜ਼ਰ ਆ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖਿਆ ਕਿ ਜਵਾਹਰ ਨਗਰ ਵਿੱਚ ਝੜਪ ਹੋਈ ਸੀ। ਭਾਰਤ ਭੂਸ਼ਣ ਆਸ਼ੂ ਜੀ ਸਾਡੇ ਨਾਲ ਮੌਜੂਦ ਨੇ। ਸਰ, ਕੀ ਮਾਮਲਾ ਸੀ? ਕੀ ਜਿਹੜਾ ਝੜਪ ਕਿਉਂ ਦੇਖਣ ਨੂੰ ਮਿਲੀ?
ਯਾਰ, ਕੋਈ ਝੜਪ ਨਹੀਂ, ਤੁਹਾਨੂੰ ਦੇਖਣ ਨੂੰ ਝੜਪ ਮਿਲੀ। ਵਿਵੇਕ ਜੀ, ਮੈਂ ਇਹ ਦੇਖਿਆ ਬਈ ਹੁਣ ਤੋਂ 2 ਘੰਟੇ ਪਹਿਲਾਂ ਇੱਕ ਬੰਦੇ ਨੇ ਇੱਥੇ ਰਾਸ਼ਨ ਵੰਡਦਾ ਕੋਈ ਬੰਦਾ ਫੜ ਲਿਆ ਉਹ ਫੜ ਕੇ ਮੈਂ ਵੀ ਆ ਗਿਆ ਮੌਕੇ ਤੇ, ਪ੍ਰੈਸ ਵੀ ਆ ਗਈ।
ਜੀ।
ਉਹ ਦੌੜ ਗਿਆ ਜਿਹੜਾ ਵੰਡਦਾ ਪਿਆ ਸੀ, ਸਕੂਟੀ ਛੱਡ ਕੇ ਦੌੜ ਗਿਆ। ਉਦੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ, ਚੌਕੀ ਇੰਚਾਰਜ ਨੂੰ ਕੀਤਾ ਜਾਂਦਾ, ਉਹਨੂੰ ਫੋਨ ਕੀਤਾ ਜਾਂਦਾ ਹੈ, ਆਪਣੇ SHO ਨੂੰ, ਕੋਈ ਨਹੀਂ ਆਉਂਦਾ। 2 ਘੰਟੇ ਬਾਅਦ ਜਿਹਨੇ ਫੜਿਆ ਉਹਨੂੰ ਫੜਨ ਆ ਜਾਂਦੇ ਆ। ਤੇ ਆਵਾਈ ਉੱਤੇ ਵੇ ਯਾਰ, ਜਮਾਂ ਹੀ ਉਲਟੀ ਗੰਗਾ ਵਹਿੰਦੀ ਹੈ।
ਜਦੋਂ ਤੁਸੀਂ ਮੌਕੇ ਤੇ ਪਹੁੰਚੇ, ਜਿਹੜੇ ਉਹ ਉਸ
ਘੜੀਸ ਰਹੇ ਸੀ ਸਾਹਿਬ, ਉਹਨੂੰ ਠੁੱਡੇ ਮਾਰ ਰਹੇ ਸੀ ਬੰਦੇ ਨੂੰ, ਜਿਹਨੇ ਫੜਿਆ ਸੀ ਰਾਸ਼ਨ, ਉਹਨੂੰ ਇਹੋ ਜਿਹਾ ਹੈਵਾਨੀਅਤ ਵਾਲਾ ਕੰਮ ਕਰਦੇ ਪਏ ਸਾਹਿਬ।
ਜਿਹਨੇ ਸ਼ਿਕਾਇਤ ਕੀਤੀ ਸੀ। ਤਾਂ ਹੁਣ ਕੀ ਅਗਲਾ ਸਟੈਪ ਕੀ ਰਹੇਗਾ? ਤੁਸੀਂ ਕੋਈ ਇਸ ਦੀ ਸ਼ਿਕਾਇਤ
ਅਸੀਂ ਤਾਂ ਕੰਪਲੇਂਟ ਇਲੈਕਸ਼ਨ ਕਮਿਸ਼ਨ ਨੂੰ ਕਰਾਂਗੇ, ਹੋਰ ਕਿਹਨੂੰ ਕਰਾਂਗੇ? ਇੱਥੇ ਕਿਹਨੂੰ ਕੰਪਲੇਂਟ ਕਰੇ ਤਾਂ ਕੌਣ ਸੁਣਵਾਈ ਕਰਦਾ ਸਾਹਿਬ? ਆਂਦੇ ਹੀ ਮੈਂ ਫੋਨ ਕਰਿਆ ਸੀਪੀ ਸਾਹਿਬ ਵੀ ਇਹ ਕੀ ਹੋ ਰਿਹਾ, ਆਂਦੇ ਹੀ ਫੋਨ ਕਰੇ। ਚਲੋ ਦੇਖਦੇ ਹਾਂ।
ਕੀ ਲੱਗਦਾ ਕਿ ਹਾਂ ਵੀ ਇਲੈਕਸ਼ਨ ਕਮਿਸ਼ਨ ਜਿਹੜਾ ਕੰਮ ਆਪਣਾ ਦਰੁਸਤ ਨਹੀਂ?
ਅਗਰ ਕੋਈ ਇੰਡੀਪੈਂਡੈਂਟ ਬੰਦਾ ਹੋਏਗਾ ਤਾਂ ਕਾਰਵਾਈ ਹੋ ਜਾਏਗੀ, ਨਹੀਂ ਪ੍ਰਸ਼ਾਸਨ ਤੋਂ ਤਾਂ ਕੋਈ ਸਾਨੂੰ ਇੰਨੀ ਉਮੀਦ ਰਹੀ ਨਹੀਂ।
ਜੀ ਬਿਲਕੁਲ, ਇਹ ਸੀਗੇ ਭਾਰਤ ਭੂਸ਼ਣ ਆਸ਼ੂ, ਜਿਹੜੇ ਪੂਰੇ ਮਾਮਲੇ ਦੇ ਬਾਰੇ ਦੱਸਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿ ਰਹੇ ਨੇ ਕਿ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਾਂਗੇ ਤੇ ਜੇ ਅੱਗੇ ਕੋਈ ਕਾਰਵਾਈ ਹੋਏਗੀ ਤਾਂ ਉਸ ਨੂੰ ਦੇਖਿਆ ਜਾਏਗਾ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ, charcha tv, ਲੁਧਿਆਣਾ।